ਉਹ ਜਿਹੜਾ ਨੀਲਾ ਪਰਨਾ ਲਿਆਂਦਾ ਬਾਬੇ ਤੋਂ ਨਹੀਂ ਚੜਾਇਆ।
ਪਾ ਲਿਆ, ਤੇਲ ਵੀ ਪਾ ਲਿਆ, ਘਿਓ ਵੀ ਪਾ ਲਿਆ। ਚੱਲੀਏ? ਚੱਕ ਦੀਵੇ ਤੇਲ ਤੇ ਘਿਓ।
ਹੋਰ ਤਾਂ ਨਹੀਂ ਕੁਛ?
ਕੁਛ ਨਹੀਂ ਹੈਗਾ।
ਘਿਓ ਚੱਕ ਲੈ ਤੇ
ਡੱਬੀ ਸਾਰਾ ਕੁਝ ਪਾ ਲਿਆ ਵਿੱਚ ਮੈਂ।
ਹਾਂ ਹਾਂ, ਆ ਕੇ ਦੇ ਦੂੰਗਾ ਹੁਣੇ।
ਪਿੱਛੇ ਮੋਟਰਸਾਈਕਲ, ਮੋਟਰਸਾਈਕਲ।
ਆ ਕੇ ਦੇ ਦੂੰਗਾ ਨਾ ਆਨੂੰ ਲੈ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ, ਤੇਰੀ ਆਸ। ਹਾਂ ਸੱਚ, ਉਹ ਕਿੱਧਰ ਭੱਗ ਗਿਆ?
ਏਕਮ ਨਾਲ।
ਉਹ ਤਾਂ ਫਿਰ ਪਟਾਕੇ ਵਜਾਉਂਦਾ ਫਿਰਦਾ ਹੋਊਗਾ।
ਉਹ ਸਮਾਧ ਤੇ।
ਆ ਜਾ ਪੁੱਤ, ਇੱਧਰ ਦੀ ਆ ਜਾ।
ਆ ਕੇ।
ਆ ਜਾ, ਆ ਜਾ।
ਚੱਲ ਚੰਗਾ।
ਚੰਗਾ। ਆ ਦੇ ਦੁਕਾਨਾਂ ਖਾਲੀ ਨਹੀਂ ਲੱਗਦੀਆਂ ਤੈਨੂੰ? ਖਾਲੀ ਵਾਂਗੂ ਪਈਆਂ ਨੇ ਭਾਂਡੇ ਵਾਲੀਆਂ
ਮੈਨੂੰ ਤਾਂ ਐਂ ਲੱਗਦਾ ਵੀ ਪਿੰਡਾਂ ਵਾਲੇ ਲੋਕ ਕੱਲ ਖਰੀਦ ਕੇ ਲੈ ਗਏ।
ਕੱਲ ਗਏ ਨੇ, ਕੱਲ ਰਸ਼ ਬਹੁਤ ਸੀ।
ਕੱਲ ਸਮਾਨ ਖਰੀਦ ਕੇ ਲੈ ਗਏ।
ਕੱਲ ਬਹੁਤ ਜ਼ਿਆਦਾ ਰਸ਼ ਸੀ, ਬਹੁਤ। ਆ ਦੇਖੋ ਪੂਰਾ।
ਕੱਲ ਤਾਂ ਗੱਡੀ ਲੰਘਦੀ ਨਹੀਂ ਸੀ ਉਰੋਂ ਦੀ।
ਆ ਕਿਹਦੀ ਦੁਕਾਨ ਆ? ਇਹ ਕਿੰਨੀ ਸੋਹਣੀ ਸਜਾਈ ਹੋਈ ਆ। ਕਿੰਨਾ, ਹਾਏ ਕਿੰਨਾ ਸੋਹਣਾ ਸੂਰਜਮੁਖੀ ਵਾਲਾ ਉਹ ਪਿਆ ਇਹਨਾਂ ਦੇ ਗੁਲਦਸਤਾ ਜਿਹਾ।
ਲੈਸਾਂ ਵਾਲਿਆਂ ਦੀ ਉਹ ਉਹਨਾਂ ਦੀ ਚੀਜ਼। ਕੋਈ ਕੋਈ ਬੁੜੀ ਆਹ ਮਗਰ ਪੈ ਜਾਣ ਪੁਲਿਸ ਵਾਲੇ।
ਬੁੜੀ। ਕਿਤੇ।
ਹੈਂਡ ਬ੍ਰੇਕਾਂ ਤੋਂ।
ਮੈਨੂੰ ਡਰ ਲੱਗਦਾ, ਇੱਕ ਵਾਰ ਹੋ ਗਿਆ ਸੀ ਇਹ ਕੰਮ।
ਬੇਸਣ ਬਿੰਨੀ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਮਠਿਆਈ ਦੀਆਂ ਦੁਕਾਨਾਂ। ਹਾਂ।
ਚੱਕੀ ਦਾ ਮੋਟਰਸਾਈਕਲ ਲੈ ਕੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਤੇ। ਬਈ ਕਿਵੇਂ ਹੋ ਸਾਰੇ ਜਣੇ? ਤੇ ਅੱਜ ਤਰੀਕ ਹੈਗੀ ਹੈ 21 ਮੱਸਿਆ ਦਾ ਦਿਹਾੜਾ, ਸਾਰਿਆਂ ਨੂੰ ਪਹਿਲਾਂ ਪਹਿਲਾਂ ਮੱਸਿਆ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਦੂਜਾ ਹੈਗਾ ਅੱਜ ਜਿਹੜਾ ਦਿਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਅੱਧੇ ਹਨਾ ਕੱਲ ਮਨਾ ਰਹੇ ਨੇ, ਅੱਧੇ ਅੱਜ। ਤੇ ਸਾਰਿਆਂ ਨੂੰ ਹੈਪੀ ਦਿਵਾਲੀ ਜੀ। ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਰਹਿਣ, ਮਾਲਕ ਕਰੇ ਸਭ ਦੇ ਘਰੇ ਦੀਵਾਲੀਆਂ, ਸਾਰੇ ਤਿਉਹਾਰ ਮਨਾਉਂਦੇ ਰਹਿਣ। ਤੇ ਆਪਾਂ ਜਾ ਰਹੇ ਹਾਂ, ਆਪਾਂ ਪਰ ਐਤਕੀ ਕੋਈ ਦੀਵਾਲੀ ਸੈਲੀਬ੍ਰੇਸ਼ਨ ਨਹੀਂ ਕਰੀ ਹਨਾ। ਤੇ ਆਪਾਂ ਸਮਾਧ ਤੇ ਮੱਥਾ ਟੇਕਣ ਜਾ ਰਹੇ ਹਾਂਗੇ, ਆਪਣੀ ਜਿਹੜੀ ਜਗ੍ਹਾ ਹੁੰਦੀ ਹੈਗੀ ਹਨਾ। ਤੇ ਉਸ ਦੇ ਵਾਸਤੇ ਆਪਾਂ ਦੀਵੇ ਲਾਉਣ ਜਾ ਰਹੇ ਹਾਂ ਤੇ ਉੱਥੇ ਮੱਥਾ ਟੇਕ ਕੇ ਆਵਾਂਗੇ। ਤੇ ਇੱਥੋਂ ਲੱਡੂਆਂ ਦਾ ਲੱਡੂ ਵੀ ਡੱਬਾ ਲੈ ਰਹੇ ਹਾਂਗੇ ਮਠਿਆਈ ਦਾ, ਤੇ ਹਰਸ਼ ਲੈਣ ਗਿਆ ਹੋਇਆ। ਇਹ ਹੈਗਾ ਬੱਸ ਸਟੈਂਡ ਬੋਹਾ ਦਾ, ਬਹੁਤ ਭੀੜ ਭੜੱਕਾ। ਕੀ ਰੇਟ ਦਿੱਤਾ ਓਏ?
90 ਰੁਪਏ ਦਾ ਦਿੱਤਾ ਡੱਬਾ ਇਹ।
ਮਿਕਸ ਦਾ?
ਹਾਂ।
ਅੱਧਾ ਕਿਲੋ ਦਾ। ਕਿੰਨਾ ਮਹਿੰਗਾ ਹੈ ਨਾ ਲਾਇਆ ਦੇਖ ਲੈ।
ਰਸਗੁੱਲਾ ਵੀ।
ਓਏ ਕਿਲੋ ਦਾ ਦਿੰਦੇ ਨੇ 110 20 ਦਾ।
ਫਿਰ ਹੁਣ ਤਿਉਹਾਰਾਂ ਦੇ ਦਿਨ ਤਾਂ ਮਹਿੰਗਾਈ ਹੋਊਗੀ ਹੋਊਗੀ।
ਹੈਗਾ ਤਾਂ ਨਿਆਣਾ ਹੀ ਆ।
ਹੋਰ ਹੁਣ ਸੰਭਲਦੀ ਕਿੱਥੋਂ ਜਦੋਂ ਭੀੜ ਭੜੱਕਾ ਹੋਵੇ, ਜਵਾਕ ਤੋਂ ਨਹੀਂ ਸੰਭਲਦੀ, ਸਿਆਣਾ ਬੰਦਾ ਤਾਂ ਸਾਂਭ ਲੈਂਦਾ।
ਲੈ ਕੇ ਮਾਰ ਰਵਿੰਦਰਾ ਦੀ ਦਵਾ ਕੇ ਲਿਆਉਂਦਾ ਇਹਨੂੰ ਮੈਂ ਵਧੀਆ ਪੜਾਕੇ ਚੁੱਪ ਕਰ ਗਿਆ ਉਹਦੀ।
ਕਹਿੰਦਾ ਮੈਂ ਹੋਰ ਦੁਕਾਨ ਤੇ
ਇਹਨਾਂ ਦੇ ਰਵਿੰਦਰਾ ਦੇ ਨਹੀਂ ਸੀ।
ਜੱਸਾ ਸੀ ਵੀ ਛੋਟਾ ਸੀ,
ਭਰਾਵਾ ਇੱਧਰ ਤਾਂ ਜਾਣਾ, ਜਿੱਧਰ ਮੋੜ ਮੋੜ ਦੇਖੀ ਮੈਨੂੰ ਉਹ ਦੇਈ ਜਾਂਦਾ ਸਾਈਡਾਂ, ਮੈਂ ਉੱਧਰ ਤਾਂ ਮੁੜਨਾ ਹੀ ਆ।
ਛੋਟਾ ਸੀ ਹਰਸ਼। ਚੱਲ।
ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਫਿਰ ਹਾਰ ਤੁਸੀਂ ਦੋਨੇ ਹੀ ਪਾ ਦਿਓ ਹੁਣ ਬਾਬੇ ਦੇ। ਲੈ। ਵਾਹਿਗੁਰੂ ਜੀ ਸਤਿਨਾਮ। ਆਉਂਦਾ ਹੀ ਨਹੀਂ ਹੈਗਾ ਉਹ, ਆ ਜਾ ਹੁਣ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਮੈਂ ਤਾਂ ਇੱਥੇ ਹੀ ਲਾ ਤੀ। ਚਲ।
ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ ਵਧੀਆ, ਤੁਹਾਨੂੰ ਵੀ ਬਹੁਤ ਬਹੁਤ ਜੀ। ਆ ਇਹਦੇ ਵਿੱਚ ਹੀ ਪਾ ਲਾ ਪ੍ਰਸ਼ਾਦ।
ਹੋਰ ਕਿਆ ਬਣੇ ਬਣਾਈ?
ਨਹੀਂ ਨਹੀਂ ਬਾਬਾ ਜੀ। ਹੂੰ ਚਲ। ਕਿਵੇਂ?
ਖਿੱਚ ਜੀ ਪੈ ਗਈ ਨਾੜ ਜੀ ਨੂੰ, ਦਰਦ ਹੋਣ ਲੱਗ।
ਇਹ ਤੇਲ ਹੋਊਗਾ, ਪਾ ਦਾਂ ਫਿਰ ਇਹ 'ਚ।
ਹਾਂਜੀ, ਇੱਥੇ ਸਾਰੇ ਇਹ ਦੀਵੇ ਨੇ।
ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ।
ਹਾਂ,
ਹੂੰ
ਚੱਪਲ ਪਾਉਣਗੇ।
ਹੂੰ ਹੂੰ।
ਉਧਰ ਦੀਵੇ ਚੱਲਣ ਲੱਗ ਗਿਆ।
ਲਓ ਜੀ, ਆਪਾਂ ਸਮਾਧ ਤੇ ਦੀਵੇ ਲਾਤੇ। ਇਹ ਹੈਗੀ ਆ ਸਾਡੀ ਜਗ੍ਹਾ, ਬਾਬਾ ਲਹਿਣਾ ਜੀ ਦਾ ਪਰਿਵਾਰ ਆ ਸਾਰਾ।
ਦੋ ਉੱਥੇ ਨਾ ਧਰਦੀ ਹੈ ਗਗਨ ਬਾਹਰ ਚ ਹੈ।
ਆਹ ਦੇਖੋ, ਲਹਿਣਾ ਜੀ ਦਾ ਪਰਿਵਾਰ ਆ ਇਹ ਸਾਰਾ। ਤੇ ਸਾਡੀ ਜਗ੍ਹਾ, ਪਪੀਤੇ ਦੇ ਕਿੰਨੇ ਲੱਗੇ ਹੋਏ ਨੇ ਪਪੀਤੇ ਦੇਖੀ।
ਹਾਂ ਹਾਂ,
ਆ ਦੇਖੋ, ਬਾਬਾ ਜੀ ਦੇ ਦਰਬਾਰ ਤੇ ਪਪੀਤੇ ਕਿੰਨੇ ਲੱਗੇ ਹੋਏ, ਕਿੰਨੇ ਲੱਗੇ ਹੋਏ ਨੇ ਹਨਾ।
ਕਿੰਨੇ ਸੋਹਣੇ ਨੇ ਹਨਾ।
ਹਾਂ,
ਮੈਂ ਆ ਸੀ ਤੇਰੇ ਕੋਲ ਦੀਵੇ
ਲਿਫਾਫੇ ਚ।
ਲੈ।
ਮੈਂ ਕੀ ਕਰਨਾ ਬਣਾ ਕੇ, ਮੈਂ 5 ਦਿਨ ਨਹੀਂ ਵੜਦਾ।
ਚੱਲ ਖੜੇ।
ਉਹ ਪਿੰਡ ਵਗ ਗਿਆ ਉੱਧਰ ਬਾਹਰੋਂ ਮਸ਼ੀਨ ਨਹੀਂ।
ਸਤਿ ਸ਼੍ਰੀ ਅਕਾਲ।
ਉਹ ਕਿੰਨੀ ਆ ਗਏ, ਖਾ ਗਈ। ਵਿੱਚ ਨਹੀਂ ਮਾਰੀ ਤੇਰੇ ਕਿਸੇ ਨੇ ਗੱਡੀ?
ਫੋਨ ਕਾਹਨੂੰ ਚੱਲਦਾ ਹੁੰਦਾ?
ਲੈ ਹੁਣ।
ਰਸਗੁੱਲਾ ਖਾ ਲਾ, ਬਾਬੇ ਦੇ ਉੱਥੇ ਮੱਥਾ ਟੇਕਣ ਗਈ, ਰਸਗੁੱਲਾ ਰੱਖ ਲਈ, ਕਹਿੰਦਾ ਮੈਂ ਖਾਊਂਗਾ। ਦੇਖੀ, ਰਸਗੁੱਲਾ ਰੱਖ ਲਈ, ਕਹਿੰਦਾ ਮੈਂ ਖਾਊਂਗਾ ਬਾਬੇ ਦੇ।
ਕਿੱਥੋਂ ਲੈਂਦੇ ਨੇ?
ਲੈ ਕੇ ਗਏ ਸੀ ਲੱਡੂ, ਇਹਨੂੰ ਐ ਨਹੀਂ ਪਤਾ ਲੱਗਦਾ, ਦੇਖੀ ਕਹਿੰਦਾ ਲੱਡੂਆਂ ਦਾ ਡੱਬਾ ਲੈ ਲੈ।
ਉਹ ਲਾ ਦੇ ਬਾਹਰ ਲਾ ਦੇ ਕੂੜੇ ਖਾਨੇ।
ਹਾਂ, ਉਹ ਤਾਂ ਦੇ ਦਿੰਦੇ।
ਉਹ ਕਹਿੰਦਾ ਕੱਪੜੇ ਕੱਢ ਦੋ, ਉਹਦੇ ਵੀ ਲੱਗਣਾ ਕਹਿੰਦਾ।
ਉਹ ਤਾਂ ਉਹ ਕਹਿੰਦਾ ਸੀ ਚੁੰਬਕ ਲੱਗੂ ਇਹਦੇ ਤਾਂ।
ਇਹਦੇ
ਆ ਇਹਨਾਂ ਦੇ ਚੁੰਬਕਾਂ ਹੀ ਲੱਗਣਗੀਆਂ।
ਆ ਸੁੱਕੀ ਪਈ ਹੈ।
ਕਹਿੰਦਾ ਨੀਚੇ ਨਹੀਂ ਮੈਂ ਪਿਆ ਇਹ ਤਾਂ ਫਰਕ ਆ।
ਹੈ ਆ ਸੁੱਕੀ ਪਈ ਹੈ।
ਹਾਂ ਹਾਂ, ਵੇ ਆਹ ਸੋਹਣੀ ਤਾਂ ਲੱਗਦੀ ਐ।
ਪ੍ਰੈਸ ਕਰ ਇਹਨੂੰ। ਆ ਲਾਲ ਤਾਂ ਕਿੰਨੀ ਸੋਹਣੀ ਲੱਗਦੀ ਆ ਓਏ।
ਦੇਖੀ, ਆਹ ਰਾਤ ਵੀ ਪਾਈ ਸੀ, ਰਹਿਣ ਦੇ, ਆਹ ਏਡੀ ਸੋਹਣੀ ਲੱਗਦੀ
ਹੈ ਆ ਤਾਂ
ਲਾਲ ਤਾਂ ਉੱਤਮ ਵੀ ਪੱਕ ਗਿਆ, ਇੰਨੀ ਸੋਹਣੀ ਲੱਗਦੀ ਆ। ਉਹੀ ਸੜੀ ਜਿਹੀ ਨੂੰ ਇੱਕ ਨੂੰ ਚੱਕੀ ਰੱਖਦਾ ਫਿਰ।
ਪਈ ਐ ਵੀ ਦੇਖ ਲਾ।
ਕਿੱਧਰੋਂ ਆਇਆ?
ਸਿਆਣਾ ਪੁੱਤ।
ਖੇਡ ਕੇ।
ਪਏ ਨੇ।
ਉਹ ਗੱਲੇ ਫਿਰ ਮੈਨੂੰ ਫੜਾਓ, ਮੈਂ ਪਟਾਕੇ ਲਿਆਵਾਂ।
ਫਿਰ ਕੀ ਹੋ ਗਿਆ, ਜਵਾਕ ਹੀ ਹੈ ਹੈਗਾ ਤਾਂ।
ਲਓ ਜੀ, ਉੱਤਮ ਦੇ ਗੱਲੇ 'ਚ ਪਾਤੇ ਪੈਸੇ।
ਚੱਕ।
ਪਟਾਕੇ ਲਿਆਉਂਗਾ ਯਾਰ ਮੈਂ।
ਚੱਕ। ਪੜਾਕੇ ਤਾਂ ਤੂੰ ਬਹੁਤ ਲਿਫਾਫਾ ਭਰ ਰੱਖਿਆ।
ਤੇਰੇ ਡੈਡੀ ਮੰਗਦਾ ਹੋਊ ਲੈਣਾ 500 ਰੁਪਏ।
ਤੇਰੇ ਗੱਲੇ 'ਚ ਪਾਤੇ ਤੂੰ।
ਪਾਣੀ ਲਿਆ ਦੋ, ਪੀਣ ਨੂੰ ਲਿਆ ਦੋ।
ਆ ਜਾ ਮੇਰੇ ਪੁੱਤ, ਕਿੱਥੋਂ ਆਇਆ ਤੂੰ ਗੁੱਗੇ ਜਾ?
ਮੰਮੀ, ਕੋਲਡ ਡਰਿੰਕ ਵੀ ਲਓ।
ਨਾ, ਇਹ ਗਲਤੀ ਨਾ ਕਰਦੀ ਮੈਂ ਤੇਰਾ, ਫਿਰ ਤੇਰੇ ਥੈਂਬੜ ਕੁੱਟਿਆ ਜਾਊ ਦਿਵਾਲੀ ਵਾਲੇ ਦਿਨ, ਤੇਰਾ ਬੈਡ ਜਾਂ ਵੱਜ
ਵੀਡੀਓ ਬਣਾਓਗੇ?
ਹੈ।
ਵੀਡੀਓ ਬਣਾਓ, ਫੋਨ ਦੇ ਦਿਓ।
ਨਾ ਨਾ, ਅਸੀਂ ਨਾਲ ਲੈ ਕੇ ਜਾ।
ਹੈਪੀ ਦਿਵਾਲੀ।
ਉੱਤਮ।
ਤੈਨੂੰ ਗੱਡੀ ਦੀ ਹੋਈ ਸੀ, ਮੇਰਾ ਗੱਡਾ ਹੋ ਗਿਆ।
ਤੂੰ ਟਾਈਮ ਬਾਵਾ ਲਾਏ।
ਮੰਮੀ,
ਅਸੀਂ ਤਾਂ ਕਿਤੇ ਖੜੇ ਵੀ ਨਹੀਂ।
ਮੰਮਾ।
ਅਸੀਂ ਬਸ ਗਏ, ਮੱਥਾ ਟੇਕਿਆ, ਦੀਵੇ ਲਾਏ ਹਨਾ ਵੀ।
ਹੈਪੀ ਦਿਵਾਲੀ ਕਹਦੇ। ਕੀ ਕਹਿਣਾ?
ਉਹਨੂੰ ਕਹਿੰਦੇ ਅੰਕਲ ਨੂੰ ਕਿ ਚਾਹ ਪੀ ਲਾ।
ਪਟਾਸ ਰਹਿ ਗਈ ਸੀ। ਹਟ ਗਿਆ ਖੇਡਣੋਂ ਤੂੰ?
ਹਾਂ।
ਹਟ ਗਿਆ, ਫਿਰ ਖੇਡ ਲਿਓ।
ਹਜੇ ਨਹੀਂ, ਮੈਂ ਗੁਰਦੁਆਰੇ ਆਉਣਾ।
ਕਿਵੇਂ ਚੱਲਦੀ ਆ ਇਹ? ਚਲਾ ਕੇ ਦਿਖਾਈ ਓਏ।
ਠੀਕ ਆ।
ਉਰੇ ਆ ਕਮਾ ਕੀ ਪੈਂਦਾ?
ਉਹ ਫੜਾ।
ਇੱਥੋਂ ਤੁਸੀਂ ਹੋਲਸੇਲ ਰੇਟਾਂ ਦੇ ਵਿੱਚ ਨਵੇਂ ਮੋਬਾਈਲ ਖਰੀਦ ਸਕਦੇ ਹੋ ਅਤੇ ਪੁਰਾਣੇ ਮੋਬਾਈਲ ਵੇਚੇ ਅਤੇ ਖਰੀਦੇ ਜਾਂਦੇ ਹਨ। ਦੀਵਾਲੀ ਸਪੈਸ਼ਲ ਬਜਾਜ ਫਾਈਨੈਂਸ ਤੇ 0% ਵਿਆਜ ਤੇ ਤੁਸੀਂ ਖਰੀਦ ਸਕਦੇ ਹੋ mobile, geyser, LED, washing machine, fridge wholesale ਰੇਟਾਂ ਤੇ ਅਤੇ ਹਰ ਇੱਕ ਆਈਟਮ ਦੇ ਨਾਲ ਇੱਕ ਗਿਫਟ ਫ੍ਰੀ।
ਆ ਲੱਗ ਰਿਹਾ ਆ।
ਫਰੈਂਡਸ ਟੈਲੀਕਾਮ ਤੇ ਹਰ ਇੱਕ ਖਰੀਦ ਦੇ ਨਾਲ ਇੱਕ ਗਿਫਟ ਫ੍ਰੀ। ਯਾਦ ਰੱਖੋ, ਫਰੈਂਡਸ ਟੈਲੀਕਾਮ ਕੋਆਪਰੇਟ ਬੈਂਕ ਦੇ ਨੇੜੇ, ਡੇਅਰੀ ਵਾਲੀ ਗਲੀ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ 99153 22770 ਜਾਂ 94630 95131 ਤੇ ਸੰਪਰਕ ਕਰ ਸਕਦੇ ਹੋ। ਖੁਸ਼ਖਬਰੀ, ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ ਮੋਗਾ ਦੇ ਵਿੱਚ ਨਵੇਂ ਮੋਬਾਈਲ ਆਸਾਨ ਅਤੇ ਮਨਜ਼ੂਰ ਬਿੱਲਾਂ ਦੇ
ਪਲੇਟ ਲਿਆਉਣੀ ਸੀ, ਉਹ 'ਚ ਤੇਲ ਪਾ ਕੇ ਸਾਰੇ ਰੱਖ ਕੇ ਬਾਹਰ ਹੀ ਤੜਕੇ ਲਾ ਲੈਨੇ ਆ।
ਇੱਥੇ ਇੱਥੇ ਭਰ ਕੇ ਧਰ ਲੈ ਇੱਕ ਪਾਸੇ ਸਾਈਡ ਤੇ, side
ਮੋਬਾਈਲਾਂ ਦੀ Friends Telecom,
ਇੱਥੇ ਲਾਉਣੇ ਆ?
ਨਹੀਂ, ਭਰ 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 ਲੈਂਦੇ ਆ।
ਉੱਥੇ ਹੀ ਭਰ ਲਾਂਗੇ।
ਇੱਥੇ ਭਰ ਕੇ ਬਾਹਰ।
Friends Telecom cooperative bank ਦੇ ਨੇੜੇ,
ਚੱਲ ਆ ਜਾ।
ਆ ਜਾ, ਇੱਥੇ ਲਾ
ਡੈਰੀ ਵਾਲੀ ਗਲੀ ਦੇ ਵਿੱਚ। ਇੱਥੋਂ ਤੁਸੀਂ
ਆ ਜਾ ਬਾਹਰ ਹੀ ਲਾਈਏ।
ਚੱਲ।
ਹੋਲਸੇਲ ਰੇਟਾਂ ਦੇ ਵਿੱਚ ਨਵੇਂ ਮੋਬਾਈਲ ਖਰੀਦ ਸਕਦੇ ਹੋ ਅਤੇ ਪੁਰਾਣੇ ਮੋਬਾਈਲ ਵੇਚੇ ਅਤੇ ਖਰੀਦੇ ਜਾਂਦੇ ਹਨ।
ਇੱਕ ਤਾਂ ਚੜਨ ਨੂੰ ਇੱਥੇ ਲਾ।
ਦੀਵਾਲੀ ਸਪੈਸ਼ਲ ਧਮਾਕਾ, ਬਜਾਜ ਫਾਈਨੈਂਸ ਤੇ 0% ਵਿਆਜ ਤੇ ਤੁਸੀਂ ਖਰੀਦ ਸਕਦੇ ਹੋ mobile, geyser, LED, washing machine, fridge wholesale ਰੇਟਾਂ ਤੇ ਅਤੇ ਹਰ ਇੱਕ ਆਈਟਮ ਦੇ ਨਾਲ ਇੱਕ ਗਿਫਟ ਫ੍ਰੀ।
ਇੱਥੇ
ਫਰੈਂਡਸ ਟੈਲੀਕਾਮ ਤੇ ਹਰ ਇੱਕ ਖਰੀਦ ਦੇ ਨਾਲ ਇੱਕ ਗਿਫਟ ਫ੍ਰੀ। ਯਾਦ ਰੱਖੋ, ਫਰੈਂਡਸ ਟੈਲੀਕਾਮ ਕੋਆਪਰੇਟ ਬੈਂਕ ਦੇ ਨੇੜੇ, ਡੇਅਰੀ ਵਾਲੀ ਗਲੀ। ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ 99153 22770 ਜਾਂ 94630 95131 ਤੇ ਸੰਪਰਕ ਕਰ ਸਕਦੇ ਹੋ। Friends Telecom, Friends Telecom, Friends Telecom cooperative bank ਦੇ ਨੇੜੇ, ਡੇਅਰੀ ਵਾਲੀ ਗਲੀ ਦੇ ਵਿੱਚ 95131 ਤੇ ਸੰਪਰਕ ਕਰ ਸਕਦੇ ਹੋ।
ਇਹ ਚ ਦੋ ਲਾ ਦੇ ਦੀ, ਮੈਂ ਤਾਂ ਕਹਿੰਦੀ ਆ ਵੱਡੇ ਚ।
ਤੇਰਾ ਤੇਰਾ ਤੋਲਣ ਵਾਲਿਆ, ਓ ਮੇਰਾ ਸਭ ਕੁਝ ਤੇਰਾ ਏ। ਤੇਰਾ ਤੇਰਾ ਤੋਲਣ ਵਾਲਿਆ, ਓ ਮੇਰਾ ਸਭ ਕੁਝ ਤੇਰਾ ਏ।
ਖੁਸ਼ ਖਬਰੀ, ਖੁਸ਼ ਖਬਰੀ,
ਦੀਵੇ ਨਾਲ ਲਾ ਲਾ।
ਫਿਰ ਮੈਂ ਧਾਰ ਕੱਢ ਲਿਆਵਾਂ। ਲਓ ਜੀ, ਆਪਾਂ ਸਮਾਧ ਤੇ ਹਨਾ ਦੀਵੇ ਲਾ ਕੇ, ਦੁਕਾਨ ਤੇ ਦੀਵੇ ਲਾ ਕੇ ਘਰੇ ਆ ਗਏ। ਤੇ ਹੁਣ ਆਪਾਂ ਕੱਢ ਕੇ ਲਿਆਉਣੇ ਆ ਧਾਰ ਮੱਝ ਦੀ। ਉਹ ਕੀ ਡੇਗਦਾ? ਤੇ ਧਾਰ ਕੱਢ ਕੇ ਦੀਦੀ ਬਣਾਊਗੀ ਰੋਟੀ, ਕਿਉਂਕਿ ਅੰਕਲ ਨੇ ਹੈ
ਆਟਾ ਤਾਂ ਵਾਧੂ ਪਿਆ, ਆਟਾ ਤਾਂ ਵਾਧੂ ਚੁੱਕਿਆ ਪਿਆ।
ਬਸ ਫਿਰ, ਕਿਉਂਕਿ ਅੰਕਲ ਨੇ ਅੱਜ ਜਾਣਾ ਮੰਡੀ 'ਚ। ਆਪਣੇ ਅੱਜ ਝੋਨਾ ਵੱਢਿਆ ਸੀਗਾ ਹਨਾ, ਤੇ ਅੰਕਲ ਜਾਊਗਾ ਮੰਡੀ ਦੇ ਵਿੱਚ। ਤੇ ਅੰਕਲ ਨੇ ਜਾਣਾ ਮੰਡੀ ਦੇ ਵਿੱਚ। ਇਹ 'ਚ ਕਿਹੜਾ ਕੁਛ ਹੈਗਾ, ਮਿਰਚ ਵਾਲੀ ਆ, ਖਾਦਾ ਨਹੀਂ ਰਾਤ ਕਿਸੇ ਨੇ ਵੀ ਚੱਜ ਨਾਲ।
ਮੇਰੇ ਕਾਸ ਤੋਂ ਰੱਖਿਆ ਡੱਬਾ।
ਆਪਾਂ ਰੋਟੀ ਬਣਾ ਲਈਏ। ਅੰਕਲ ਰੋਟੀ ਬਣਾਉਂਦੇ ਆ ਤੇਰੀ।
ਹੈ।
ਘਰੇ ਆ ਨਾ, ਘਰੇ ਆ ਨਾ।
ਘਰੇ ਦਾ ਆਪਦਾ ਮੰਜਾ ਕੱਢਦਾ ਮੈਂ।
ਰੋਟੀ ਲੈ ਕੇ ਜਾਣੀ ਆ ਕਿ ਆ ਕੇ ਲੈ ਕੇ ਜਾਏਗਾ?
ਕਿੰਨਾ ਕੁ ਟਾਈਮ ਲੱਗ ਜੂਗਾ?
ਆ ਲੱਗਦੇ ਆ ਆਟਾ।
ਮੈਂ ਬਸ ਬਣਾਉਣੀ ਆ।
ਇਹਦਾ ਮੰਜਾ ਛੱਡ ਕੇ ਆਉਣੇ ਅਸੀਂ ਮੰਡੀ 'ਚ।
ਚੱਲ ਠੀਕ ਆ, ਠੀਕ ਆ।
ਤੂੰ ਪਹਿਲਾਂ ਰੋਟੀਆਂ ਬਣਾ ਦੇ, ਭਾਂਡੇ ਇਕੱਠੇ ਕਰ ਦੇ।
ਆਪਣੇ ਹਾਂ, ਮੈਂ ਧਾਰ ਕੱਢ ਕੇ ਲਿਆਉਣੀ ਆ
ਭਾਂਡੇ ਮੈਂ ਇਕੱਠੇ ਕਰ ਦਿੰਦਾ, ਰੋਟੀ ਬਣਾ ਲੈਣੀ ਆ ਪਹਿਲਾਂ।
ਤੇ ਮੈਂ ਕੱਢ ਕੇ ਲਿਆਉਣੀ ਆ ਬਾਈ ਧਾਰ। ਚਲੋ ਚੱਲੀਏ, ਧਾਰ ਕੱਢ ਕੇ ਲਿਆਈਏ। ਚੱਕ ਲਈ ਬਾਲਟੀ। ਤੇ ਸਾਰਿਆਂ ਨੂੰ ਦੀਵਾਲੀ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਦੇ ਘਰੇ ਖੁਸ਼ੀਆਂ ਗੇੜੇ ਲੈ ਕੇ ਆਵੇ ਹਨਾ, ਕਿਸੇ ਦੇ ਘਰੇ ਵੀ ਕੋਈ ਦੁੱਖ ਤਕਲੀਫ ਨਾ ਹੋਵੇ, ਸਾਰੇ ਆਪਦੇ ਘਰੇ ਖੁਸ਼ੀਆਂ ਨਾਲ ਤਿਉਹਾਰ ਮਨਾਉਣ। ਤੇ ਆਪਾਂ ਇਸ ਵਾਰ ਦੀਵਾਲੀ ਨਹੀਂ ਹਨਾ ਮਨਾਈ, ਤੁਹਾਨੂੰ ਪਤਾ ਹੀ ਆ ਮੰਮੀ ਕਰਕੇ ਹਨਾ। ਤੇ ਚਲੋ ਤਿਉਹਾਰ ਤਾਂ ਆਏ ਸਾਲ ਆਈ ਜਾਂਦੇ ਨੇ ਹਨਾ। ਤੇ ਚਲੋ ਬਈ ਆਪਾਂ ਹੁਣ ਧਾਰ ਕੱਢ ਲਈਏ। ਉਹ ਤੁਮ ਜਵਾਕ ਆ, ਉਹ ਚਲੋ ਕਰੀ ਜਾਂਦਾ ਆਪਦਾ ਥੋੜਾ ਮੋਟਾ, ਜਿੰਨੇ ਕੁ ਵਿਚਾਰੇ ਨੂੰ ਪੈਸੇ ਪੂਸੇ ਦਿੱਤੇ ਆਪਦੇ ਲੈ ਆਇਆ, ਥੋੜੇ ਮੋਟੇ ਚਲਾਈ ਜਾਂਦਾ। ਤੇ ਆਪਾਂ ਚੱਕ ਲਈ ਬਾਲਟੀ, ਮੱਝਾਂ ਵਾਲੇ ਘਰੇ ਚੱਲੀਏ। ਓਏ ਮੈਕਸ, ਲਾਈਟਾਂ ਵੀ ਅੰਕਲ ਬੰਦ ਕਰ ਗਿਆ, ਮੱਝ ਰਿੰਗੀ ਜਾਂਦੀ ਆ। ਹਾਂ, ਆ ਸਾਡਾ ਛੋਟੂ ਭਈਆ ਆ ਸੀਗਾ ਛੋਟੂ। ਸਾਰੇ ਜਣੇ ਦੱਸਿਓ ਕਿਵੇਂ ਲੰਘੀ ਦੀਵਾਲੀ ਸਾਰਿਆਂ ਦੀ। ਸਾਰਿਆਂ ਦੀ ਦੀਵਾਲੀ ਬਈ ਕਿਵੇਂ ਲੰਘੀ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਹਨਾ। ਆਪਾਂ ਹੁਣ ਇਹਨੂੰ ਛੱਡ ਦੀ, ਇਹ ਆਪਦੀ ਮੰਮੀ ਕਾ ਦੂਧ ਪੀਊ। ਇਹ ਵੀ ਕਾਲਾ ਹੋ ਰਿਹਾ ਵਿਚਾਰਾ। ਹਟ ਜਾ ਏ, ਚੱਲ ਚੱਲ ਚੱਲ, ਉਧਰ ਉਧਰ ਉਧਰ, ਏ ਏ, ਉਧਰ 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 ਉਧਰ।
ਲਓ ਜੀ, ਕੱਟਾ ਛੱਡਤਾ ਆਪਾਂ। ਮੱਝ ਦੀ ਇੱਕ ਦੀ ਧਾਰ ਹੁੰਦੀ ਹੈ ਆਪਣੀ ਮੱਝ ਜਿਹੜੀ ਸੂਈ ਸੀ, ਉਹ ਫੱਟੀ ਚੱਕ ਲਈਏ। ਇਹ ਮੱਝ ਜਿਹੜੀ ਸੂਈ ਸੀ ਉਹੀ ਆ। ਪਟਾਕੇ ਪਈ ਜਾਂਦੇ ਉੱਪਰ। ਛੋਟਾ ਜਿਹਾ ਕੱਟਾ ਹੈ, ਛੋਟੂ ਜਿਹਾ, ਖਰਾਬ ਬਾਲਾ ਬਾਰੇ। ਖੜ ਜਾ, ਖੜ ਖੜ ਖੜ। ਇਹ ਡਰਦੀ ਆ ਬਈ ਪਟਾਕਿਆਂ ਤੋਂ। ਲਓ ਜੀ, ਆਪਾਂ ਆ ਗਏ ਕੋਠੇ ਤੇ। ਸਾਰੇ ਲੋਕਾਂ ਨੇ ਦੀਵੇ ਲਾ ਰੱਖੇ ਨੇ। ਚੱਲੀਏ ਉੱਪਰ। ਦੇਖੋ ਜੀ, ਆਪਾਂ ਸਾਰਿਆਂ ਨੂੰ ਉੱਪਰਲੀ ਛੱਤ ਤੇ ਆ ਗਏ ਆਪਣੀ ਤੇ। ਸਾਰੇ ਲੋਕਾਂ ਨੇ ਜਗਮਗ ਜਗਮਗ ਕਰ ਰੱਖੀ ਆ। ਹੈਪੀ ਦੀਵਾਲੀ ਬਾਈ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ। ਰਾਤ ਦਾ ਟਾਈਮ ਹੋ ਗਿਆ, 7 ਨਾ 8 ਕੁ ਵੱਜ ਗਏ ਹੋਣਗੇ ਤੇ ਆਪਾਂ ਉੱਪਰ ਆ ਗਏ ਦੇਖਣ। ਦੇਖੋ ਲਾਈਟ ਤੇ ਮੰਮੀ ਵੀ ਦੀਵੇ ਲਾਉਂਦੀ ਆ।
ਇੱਕ ਉਹ ਇੱਕ ਉਹ ਆਂਦਾ, ਇੱਕ ਉਹ ਆਉਂਦਾ।
ਕਿੱਥੇ ਆ? ਹਾਂ ਓਏ, ਤਿੰਨ ਪੈਰਾਸ਼ੂਟ ਛੱਡ ਤੇ।
ਪਟਾਕੇ ਪਟੂਕੇ ਘੱਟ ਹੀ ਨੇ।
ਹਾਂ।
ਕਿਉਂਕਿ ਰਾਤ ਆ ਹੁਣ ਤਾਂ।